ਭਾਈ ਰੁਜੀਕਾ ਖਾਲਸਾ ਭਾਈ ਰੁਜੀਕੀ ਫਤਿਹ ਪਿਛਲੇ ਦਿਨੀ ਪਟਨਾ ਸਾਹਿਬ ਤਖਤ ਤੇ ਪੰਜ ਪਿਆਰੇ ਸਹਿਬਾਨ ਵੱਲੋਂ ਮਰਯਾਦਾ ਤੇ ਪਰੰਪਰਾਵਾਂ ਤੋਂ ਹਟ ਕੇ ਕੁਝ ਐਲਾਨ ਕੀਤੇ ਗਏ ਜਿਨ੍ਹਾਂ ਵਿੱਚ ਜਥੇਦਾਰ ਸਹਿਬਾਨ ਨੂੰ ਤਰਖਾਈਆ ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਜਿਹੜੀ ਹੈ ਉਹ ਅਦੂਲੀ ਅਕਾਲ ਤਖਤ ਸਾਹਿਬ ਦੇ ਆਏ ਹੁਕਮਾਂ ਨੂੰ ਨਾ ਪ੍ਰਵਾਨ ਕਰਨਾ ਤੇ ਇਸ ਦੇ ਮਾਮਲੇ ਦੇ ਵਿੱਚ ਪਟਨਾ ਸਾਹਿਬ ਦੀ ਜਿਹੜੀ ਕਮੇਟੀ ਵੱਲੋਂ ਇਸ ਦੀ ਤਾਇਨ ਕਰਣੀ ਇਹਨਾਂ ਘਟਨਾਵਾਂ ਨੇ ਸਿੱਖ ਪੰਥ ਦੇ ਅੰਦਰ ਬਹੁਤ ਵੱਡਾ ਇੱਕ ਮਨ ਤੇ ਬੋਝ ਦਿੱਤਾ ਸੋ ਇਹ ਫੈਸਲੇ ਤੋਂ ਬਾਅਦ ਜਦੋਂ ਕੱਲ ਇੱਕ ਰਾਜਨੀਤਿਕ ਆਗੂ ਸੁਭੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਘੋਸ਼ਿਤ ਕਰਨ ਤੋਂ ਬਾਅਦ ਸ੍ਰੀ ਘਾਤਕ ਸਾਹਿਬ ਵੱਲੋਂ ਇਹ ਜਿਹੜੀ ਚਲਾਈ ਜਾ ਰਹੀ ਲੜੀ ਉਸ ਨੂੰ ਰੋਕਣ ਦੇ ਲਈ ਜ਼ਹੰਦਾਰ ਕੁਲਦੀਪ ਸਿੰਘ ਗੜਗਜ ਸਾਹਿਬ ਦੇ ਪ੍ਰਧਾਨਗੀ ਚ ਜਿਹੜੀ ਪੰਜ ਪਹਿਲੇ ਸਹਿਬਾਦ ਦੀ ਮੀਟਿੰਗ ਹੋਈ ਉਸ ਦੇ ਵਿੱਚ ਗੁਰਵਚਨ ਸਿੰਘ ਜੀ ਜੋ ਵੀ ਸਹਾਇਕ ਰਥੀ ਆ ਉਹਨਾਂ ਨੂੰ ਤਰਖਾਈ ਆ ਤੇ ਜਿਹੜੀ ਕਮੇਟੀ ਆ ਉਹ ਕਮੇਟੀ ਦੇ ਜੋਹਲ ਤੇ ਡਾਕਟਰ ਨਾਮ ਦੇ ਇੱਕ ਮੈਂਬਰ ਨੂੰ ਤਨਖਾਹਿਆ ਦੇ ਕੇ ਬਾਕੀ ਸੂਚੀ ਕਮੇਟੀ ਨੂੰ 15 ਦਿਨਾਂ ਚ ਅ ਕਾਲਦਾਰ ਸਾਹਿਬ ਨੇ ਕੇ ਪੇਸ਼ ਹੋਦੀ ਜਿਹੜਾ ਫੈਸਲਾ ਆਇਆ ਉਹ ਫੈਸਲੇ ਦਾ ਤਹਿਤ ਜਿਨ ਤੋਂ ਅਸੀਂ ਸਹਿਕਾਰ ਕਰਦੇ ਆਂ ਸ਼ੋਪਿੰਗ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਸਾਹਿਬ ਨੇ ਇਸ ਗੱਲ ਤੇ ਬਹੁਤ ਵਿਸ਼ਵਾਸ ਦਿਖਾਇਆ ਕਿ ਇਹ ਸਹੀ ਸਮੇਂ ਸਰ ਸਹੀ ਫੈਸਲਾ ਹੋਇਆ ਉਹਨਾਂ ਤੋਂ ਇਲਾਵਾ ਕੁਝ ਰਾਜਨੀਤਿਕ ਪਾਰਟੀਆਂ ਜਿਵੇਂ ਸਰਦਾਰ ਸਿਮਰਜੀਤ ਸਿੰਘ ਮਾਨ ਬੁੱਧੀਜੀਵੀ ਵਰਗ ਅ ਜਿਹੜੀ ਹੈ ਗੁਰਬਖਸ਼ ਸਿੰਘ ਸੜੀ ਸਰਕਲ ਅਤੇ ਹੋਰ ਵੀ ਵੱਡੇ ਪੱਧ ਤੇ ਸੰਗਤ ਵੱਲੋਂ ਅਕਾਲ ਤਖਤ ਸਾਹਿਬ ਦੇ ਆਏ ਕਾਦੇ ਫੈਸਲੇ ਦਾ ਸਨਮਾਨ ਇਸਕਾਰ ਕੀਤਾ ਗਿਆ ਤੇ ਫਿਕਰਮੰਦੀ ਕੀਤੀ ਗਈ ਹੈ ਕਿ ਜਿਹੜੀਆਂ ਕੁਝ ਸ਼ਕਤੀਆਂ ਉਹ ਚਾਹੇ ਕੋਈ ਸ਼ਖਰੂ ਦੀਆਂ ਸ਼ਕਤੀਆਂ ਨੇ ਕੁਝ ਅਕਾਲੀ ਦਲ ਨੂੰ ਢਾਹ ਰੋਣ ਵਾਲੀਆਂ ਸ਼ਕਤੀਆਂ ਨੇ ਜਿਹੜੀਆਂ ਇਸ ਮਾਮਲੇ ਨੂੰ ਬੇਰੋੜਾ ਵਧਾ ਰਹੀਆਂ ਨੇ ਤੇ ਸਭ ਤੋਂ ਵੱਡਾ ਨੁਕਸਾਨ ਜਿਹੜਾ ਵਾ ਉਹ ਤਖਤ ਸਹਿਬਾਨਾਂ ਦਾ ਆਪਸੀ ਰੁਤਗਿਆਂ ਤੇ ਬੈਠੇ ਸਤਕਾਰਯੋਗ ਹਸਤੀਆਂ ਦਾ ਆਪਸੀ ਟਕਰਾਅ ਪੈਦਾ ਕਰ ਰਹੀਆਂ ਨੇ ਸੋ ਕੁਝ ਲੋਕ ਜਿਹੜੇ ਇਸ ਨੂੰ ਉਧਾਰ ਚਾਹੁੰਦੇ ਆ ਪਰ ਅਸੀਂ ਉਹਨਾਂ ਦਾ ਵੀ ਸਤਕਾਰ ਕਰਦੇ ਆ ਜਿਹੜੇ ਇਸ ਵਕਤ ਨੂੰ ਸੁਝਾਅ ਚਾਹੁੰਦੇ ਸੀ ਭਾਵੇਂ ਉਹ ਪਟਰਾ ਸਾਹਿਬ ਕਮੇਟੀ ਜਾਂ ਪੰਜ ਪਾਰੇ ਸਹਿਬਾਬ ਦੇ ਹੀ ਕਿਉਂ ਨਾ ਨਮਾਇਦੇ ਹੋ ਪਰ ਫਿਰ ਵੀ ਜੋ ਅਕਾਲਤਨ ਸਾਹਿਬ ਨੇ ਹੁਕਮ ਲਾਇਆ ਉਹ ਸਭ ਕੰਮ ਤੇ ਸੰਗਤ ਵੱਲੋਂ ਜੋ ਸਹਿਯੋਗ ਕੀਤਾ ਗਿਆ ਉਹਨਾਂ ਦਾ ਧੰਨਵਾਦ ਆ ਅਸੀਂ ਅਪੀਲ ਕਰਦੇ ਹਾਂ ਇੱਕ ਸਿੱਖ ਹੋਣ ਦੇ ਨਾਤੇ ਮੈਂ ਅਪੀਲ ਕਰਦਾ ਕਿ ਸਮੁੱਚਾ ਸਿੱਖ ਪੰਥ ਐਸੀ ਜਿਹੜੀ ਮਰਯਾਦਾ ਤੋਂ ਉਲਟ ਹੋ ਕੇ ਜਿਹੜੀ ਚੁਣੌਤੀ ਅਖਾਲਸਾਹਬ ਨੂੰ ਕੀਤੀ ਜਾ ਰਹੀ ਸੀ ਤੇ ਪੰਜ ਤਖਤਾਂ ਦੇ ਜਥੇਦਾਰ ਸਹਿਬਾਨ ਵੱਲੋਂ 2003 ਵਿੱਚ ਆਏ ਫੈਸਲੇ ਦੀ ਅਦੁੱਲੀ ਕਰਕੇ ਅਕਾਲ ਤਖਤ ਸਾਹਿਬ ਦੀਆਂ ਪਾਵਨਾਂ ਨੂੰ ਚੁਣੌਤੀ ਦੇ ਕੇ ਆਪ ਹਾਰੇ ਜਿਹੜੇ ਕੁਝ ਫੈਸਲੇ ਲਏ ਗਏ ਸੀ ਜਿਹੜੇ ਪੰਥਕ ਫੈਸਲੇ ਅਕਾਲ ਤਖਤ ਸਾਹਿਬ ਦੇ ਸਰਪ੍ਰਸਤੀ ਹੇਠ ਹੁੰਦੇ ਆ ਸੋ ਇਸ ਗੱਲ ਦਾ ਸਮੂਹੀ ਸੰਗਤ ਨੇ ਜੋ ਸਮਰਥਨ ਕੀਤਾ ਉਹਨਾਂ ਦੇ ਉਲਟ ਜਿਹੜੀ ਕਾਰਵਾਈ ਕਰਕੇ ਉਹਨਾਂ ਨੂੰ ਤਲਬ ਕੀਤਾ ਗਿਆ ਮੈਂ ਅਪੀਲ ਕਰਦਾ ਹਾਂ ਇੱਕ ਸੱਜਣ ਦੇ ਨਾਤੇ ਕਿ ਸੋਚਾ ਸਿੱਖ ਜਗਤ ਇਸ ਮਾਮਲੇ ਦੀ ਗੰभीरता ਨੂੰ ਸਮਝਣੇ ਡਾਂਕੇ ਇਸ ਤੇ ਪਹਿਰਾ ਦਵੇ ਤਾਂ ਕਿ ਕੋਈ ਵੀ ਅਸੀ ਸ਼ਕਤੀ ਜਿਹੜੀਆਂ ਸਿੱਖਾਂ ਦੀਆਂ ਮਹਾਨ ਸੰਸਥਾਵਾਂ ਉਹਨਾਂ ਤੇ ਕੋਈ ਐਸੀ ਮਰਜ਼ਾਦਾ ਤੋਂ ਉਲਟ ਕਾਰਵਾਈ ਨਾ ਕਰ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ